ਨੇ। ਮੈਂ ਸ਼ੁਰੂ ਕਰ ਦਈਏ ਜਲਦੀ ਤੋਂ ਜਲਦੀ।
ਆ ਟੀਮਾਂ ਧਿਆਨ ਦਿਓ ਜੀ, ਜਿਹੜੀ ਟੀਮ ਦੇ ਪਹਿਲਾਂ ਸਾਢੇ ਬਾਈ ਹੋ ਗਏ ਜਾਂ ਜਿਹੜੀ ਟੀਮ ਦੇ ਪਹਿਲਾਂ ਤੇਈ ਨੰਬਰ ਹੋ ਗਏ, ਉਹ ਟੀਮ ਜੇਤੂ ਮੰਨੀ ਜਾਊਗੀ। ਲੈ ਵੀ ਅਮਰੀਕ, ਚੁੱਕ ਲੈ ਮਾਈਕ।
ਜਰਮਨ ਸਿੱਧੂ, ਲਾਡੀ ਸਿੱਧੂ ਤੇ ਨਾਲ ਕਹਿੰਦੇ ਸਾਡੇ ਸਤਿਕਾਰਯੋਗ ਵੀਰ ਨੇ ਬਾਈ ਕਹਿੰਦੇ ਹੈਪੀ ਬੰਦੇ ਰੋਣੀ। ਆਹ ਰੇਡ ਦੇ ਉੱਪਰ ਦੋ ਹਜ਼ਾਰ ਦਿੱਤਾ ਜਾਵੇਗਾ। ਆਹ ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਆਓ ਜੱਗ ਵੇਖੂ ਮੇਰੇ ਮਿੱਤਰੋ, ਆਓ ਧਰਤੀ ਪਿੰਡ ਘਲੋਟੀ ਦੀ ਅੱਜ ਦੇ ਦਿਨ ਦਾ ਫਾਈਨਲ ਹੈ। ਆ ਦੋ ਹਜ਼ਾਰ ਰਵੀ ਦਾ ਫੜ ਕੇ ਲੈ ਜਾਓ ਸਾਡੇ ਤੋਂ, ਦੋ ਹਜ਼ਾਰ ਵੀਰ ਜੀ ਨਾਲ ਦੀ ਨਾਲ ਫੜ ਕੇ ਲੈ ਜਾਓ। ਹੱਥ ਬੰਨ ਕੇ ਬੇਨਤੀ ਹੈ, ਕਿਉਂਕਿ ਪਲੇਅਰਾਂ ਦੀ ਨੰਗੇ ਪਿੰਡੇ ਦੀ ਕਮਾਈ ਆ ਇਹ। ਦਸ ਰੁਪਈਏ ਵੀ ਕਦੇ ਭੁੱਲ ਭੁਲੇਖੇ ਸਾਡੀ ਜੇਬ ਵਿੱਚ ਚਲੇ ਗਏ ਤੇ ਕਈ ਹਜ਼ਾਰ ਸਾਡਾ ਨਿਕਲਦਾ। ਬਿੱਲੇ ਆ ਜਾ ਨੌਜਵਾਨ।
ਆ ਕਬੱਡੀ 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 ਕਬੱਡੀ, ਘਲੋਟੀ ਦੇ ਕਬੱਡੀ ਕੱਪ ਦਾ ਫਾਈਨਲ, ਇਹਨੂੰ ਸ਼ੀਲੂ ਕਹਿੰਦੇ ਆ। ਆ ਟੱਕਰ, ਆ ਟੱਕਰ, ਆ ਟੱਕਰ ਦਾ ਕੋਈ ਤੋੜ ਨਹੀਂ ਮੇਰੇ ਵੀਰੋ। ਆਹ ਜਾਂਦਾ ਸ਼ਾਜੀ ਸ਼ਾਹਜ਼ਾਦਾ ਕੌਡੀ ਦਾ, ਕਾਲਿਆ ਰਸ਼ੀਨ ਵਾਲਿਆ, ਤੈਨੂੰ ਵੱਡੀਆਂ ਮੁਬਾਰਕਾਂ। ਅੱਜ ਵੱਡੀ ਗੱਡੀ ਦੇ ਨਾਲ ਮਾਣ ਸਨਮਾਨ ਕੀਤਾ ਗਿਆ ਹੈ। ਅਰਸ਼ਦੀਪ ਕਾਲਾ ਖੇਡ ਕੌਡੀ ਵਿੱਚ ਲਿਖਦਾ ਟੌਪ ਦਾ ਹੈ। ਘਲੋਟੀ ਪਿੰਡ ਵਿੱਚ ਐਨ ਕਹਿੰਦੇ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਣ ਵਾਲੀ ਗੱਲ ਬਣੀ ਪਈ ਹੈ। ਇੱਕ ਪਾਸੇ ਇੰਦਰਜੀਤ ਹੈ, ਨਾਲ ਕਹਿੰਦੇ ਮਲੂਕਾ ਲੱਗਾ ਹੋਇਆ ਹੈ, ਕੱਦ ਛੇ ਫੁੱਟ ਹੋ ਗਿਆ ਏ ਦਸ ਤੋਂ ਪਿੰਡੋਂ ਪਿੰਡੀ ਜਾ ਕੇ, ਪਰ ਰਵੀ ਕਲਮ ਭੱਜ ਗਿਆ। ਅਮਰੀਕਾ ਅਗਲੀ ਕੌਡੀ ਆ ਬੁਲਟ ਆ ਗਿਆ, ਖੀਰਾਂ ਵਾਲੀਆ ਬੁਲਟ, ਖੀਰਾਂ ਵਾਲੀਏ ਦੇ ਪਿੰਡੇ ਵਿੱਚੋਂ ਅੱਗ ਨਿਕਲੇ।
ਜੀਵਨ ਜੀਵਨ ਸਨੀ ਤੇ ਅਮਨ ਬੁਲਟ ਦੀ ਰੇਡ ਤੇ ਦੋ ਤਿੰਨ ਹਜ਼ਾਰ ਹੈ, ਪਤਾ ਨਹੀਂ ਦੋ ਹੈ, ਪਤਾ ਨਹੀਂ ਤਿੰਨ ਹੈ, ਇਦਾਂ ਹੀ ਦੇਵਾਂਗੇ। ਬੁਲਟ ਜੀਵਨ ਸਨੀ ਤੇ ਅਮਨ ਉਹਨਾਂ ਵੱਲੋਂ ਤੇਰੇ ਲਈ ਵੱਡੇ ਪਿਆਰ ਤੇ ਸਤਿਕਾਰ ਨੇ। ਜ਼ਹੂਰ ਜੀ ਪੈਸੇ ਲੈ ਜਾਓ ਨਾਲ ਦੀ ਨਾਲ। ਬਿੱਲੇ ਆ ਨੌਜਵਾਨ।
ਆ ਭੂਰੀ ਹੈਗਾ ਛੰਨਾ ਵਾਲਾ, ਲੋਕੀ ਗੱਲਾਂ ਕਰਦੇ ਸੁਣੇ ਵੀ ਆਹ ਤੇ ਮੁੰਡਾ ਜਿਹੜਾ ਹੈ ਅਨੰਦਪੁਰ ਸਾਡੀ ਧਰਤੀ ਉੱਤੋਂ ਤਿੰਨ ਦਿਨ ਲਗਾਤਾਰ ਹੀ ਵੈਸਟ ਆਈ ਗਿਆ ਹੈ ਔਰ ਕਦੀ ਬੀਸੀ ਦੇ ਮੈਦਾਨਾਂ ਵਿੱਚ ਲਗਾਤਾਰ ਤਿੰਨ ਵਾਰ ਉੱਤੋਂ ਆਇਆ। ਆਹ ਕਬੱਡੀ ਦਾ ਖਿਡਾਰੀ ਲਾਲੀ ਢੇਸੀ ਨੂੰ ਮਾਣ ਹੈ ਇਸ ਮੁੰਡੇ ਦੀ ਖੇਡ ਉੱਤੇ। ਲਾ ਅਗਲੀ ਕਬੱਡੀ ਮੇਜਰ ਭਲੂਰ ਹੋਣਾ ਦਾ ਹੈ, ਕਰਮਪਾਲ ਸਿੱਧੂ ਲੰਡੇ ਕੇ, ਹੈਪੀ ਘਲੋਟੀ ਵਾਲਾ ਹੈ ਤੇ ਲਾਡੀ ਸਿੱਧੂ ਜਿਹਦਾ ਚੱਠਾ ਗੋਬਿੰਦਪੁਰਾ ਪਿੰਡ ਹੈ। ਇਹ ਸਾਰੇ ਭਰਾ ਜਿਹੜੇ ਹੈ ਰਲ ਮਿਲ ਕੇ ਕਬੱਡੀ ਕਰਾ ਰਹੇ ਹੈ। ਅਗਲੀ ਕਬੱਡੀ ਮੈਦਾਨ ਅੰਦਰ ਖੀਰਾਂ ਵਾਲੀਆ ਬੁਲਟ ਆ ਗਿਆ ਹੈ ਕਿ ਖੀਰਾਂ ਵਾਲੀਏ ਬੁਲਟ ਨੂੰ ਲੋਕੀ ਦੁੱਗ ਦੁੱਗ ਕਹਿੰਦੇ, ਅੱਜ ਘਲੋਟੀ ਦੇ ਕੱਪ ਦੇ ਉੱਤੇ
ਆਓ ਸਾਹਮਣੇ ਵੇਖ ਲਲਕਾਰੇ ਪੈਂਦੇ। ਮੇਲਾ ਚੋਟੀ ਦਾ, ਮਿਹਰ ਕਰੇ ਪ੍ਰਮਾਤਮਾ ਸਭ ਲਈ, ਦਿਲੋਂ ਦੁਆਵਾਂ ਨੇ। ਆਓ ਸਾਹਮਣੇ ਕਹਿੰਦੇ ਰੇਡ ਪੈ ਗਈ ਆ, ਹਜ਼ਾਰਾਂ ਵਾਲਾ ਕੰਮ। ਕਹਿੰਦੇ ਮੁੰਡੇ ਬਾਈ ਹੈਪੀ ਕਹਿੰਦਾ ਵੀ ਗੱਲ ਆਪਾਂ ਪੱਚੀ ਤੀਹ ਹਜ਼ਾਰ ਤੋਂ ਉੱਤੇ ਲੈ ਜਾਈਏ। ਜੇ ਤਿੰਨ ਜੱਫੇ ਫਰਿਆਦ ਲਾ ਗਿਆ ਜਾਂ ਤਿੰਨ ਜੱਫੇ ਇੰਦਰਜੀਤ ਲਾ ਗਿਆ, ਲਾਡੀ ਸਿੱਧੂ, ਹੈਪੀ ਘਲੋਟੀ, ਉਹ ਬਿੱਲਿਆ ਕਹਿੰਦੇ ਇਕੱਤੀ ਹਜ਼ਾਰ।
ਸਿਰਾ ਗੱਲਬਾਤ ਹੈ, ਘਲੋਟੀ ਵਿੱਚ ਹੋਈ ਪਈ ਰਾਤ ਹੈ, ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਲੈ ਵੀ ਕੈਲਗਰੀ ਵਾਲਿਓ, ਐਨ ਧੰਨ ਧੰਨ ਕਰਾ ਛੱਡੀ ਐ, ਐਨ ਧੰਨ ਧੰਨ ਕਰਾ ਛੱਡੀ ਐ। ਤਿੰਨ ਵੀਰ ਸਾਡੇ ਖੜੇ ਐ, ਇੱਕ ਕਬੱਡੀ ਦਾ ਟੌਪਰ ਬੁਲਾਰਾ ਹੈ ਤੇ ਦੋ ਪ੍ਰਮੋਟਰ ਹੈ, ਤੇ ਤਿੰਨੋਂ ਇਹ ਸ਼ਖਸੀਅਤਾਂ ਜਿਹੜੀਆਂ ਕੈਲਗਰੀ ਤੋਂ ਆਈਆਂ ਹੈ, ਕੈਨੇਡਾ ਦੇ ਸ਼ਹਿਰ ਕੈਲਗਰੀ। ਕਦੀ ਸਰੀ ਵਿੱਚ ਰੌਣਕਾਂ ਹੈ, ਕਦੀ ਵੈਨਕੂਵਰ, ਕਦੀ ਕੌਕਸ ਕੋਕ ਸਟੇਡੀਅਮ, ਕਦੀ ਰੌਕ ਸੈਂਟਰ। ਪਰ ਇਹਦੀ ਸਾਈਡ ਹੁਣ ਵੇਖਦਾ ਚੌਂਡ ਵਿੱਚੋਂ ਸ਼ਹਿਜ਼ਾਦਾ ਕਬੱਡੀ ਦਾ, ਹੁਣ ਚੌਂਡ ਵਿੱਚੋਂ ਕੜਿਆਣੇ ਦਾ ਪ੍ਰਤਾਪ, ਜਾਂ ਤੇ ਦਿਉਰੇ ਵਾਲਾ ਹੈ ਜਾਂ ਤੇ ਸ਼ੀਲੂ। ਹੁਣ ਕਿਹੜਾ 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 ਕਰਦਾ ਕਮਾਲਾਂ ਮੇਰੇ ਦੋਸਤੋ?
ਉਹ ਪੈਂਦੀ ਹੈ ਘਲੋਟੀ 'ਚ ਧਮਾਲਾਂ ਮੇਰੇ ਦੋਸਤੋ, ਪੈਂਦੀ ਹੈ ਘਲੋਟੀ 'ਚ ਧਮਾਲਾਂ ਮੇਰੇ ਦੋਸਤੋ। ਤਨਮਨ ਸਿੱਧੂ ਤੇ ਜਰਮਨ ਸਿੱਧੂ, ਉਹ ਕਹਿੰਦੇ ਵੀ ਕੋਈ ਵੀ ਸ਼ੀਲੂ ਤੋਂ ਦੋ ਨੰਬਰ ਲੈ ਗਿਆ ਤੇ ਸੌ ਡਾਲਰ, ਜੇ ਜੱਫਾ ਪੈ ਗਿਆ ਫਿਰ ਸ਼ੀਲੂ ਨੂੰ। ਪਿਆਰ ਤੇ ਸਤਿਕਾਰ ਬਿੱਲੇ ਆ ਸੋਹਣਿਆ।
ਇੱਕ ਪਾਸੇ ਫਰਿਆਦ, ਫਰਿਆਦ ਜੱਫਾ ਲਾਵੜਿਓ, ਫਰਿਆਦ ਜੱਫਾ ਲਾਵੜਿਓ, ਗੁਜਰਾਂ ਦੀ ਬੋਲੀ ਹੈ ਬਈ ਫਰਿਆਦ ਜੱਫਾ ਲਾਵੜਿਓ। ਇਹ ਅੱਲਾਹ ਤਾਲਾ ਤੋਂ ਜੱਫੇ ਮੰਗਦੇ ਐ, ਇਹ ਅੱਲਾਹ ਤਾਲਾ ਤੋਂ ਇਹ ਜੱਫੇ ਮੰਗਦੇ ਐ। ਆਹ ਖੀਰਾਂ ਵਾਲੀਆ ਆ ਗਿਆ ਹੈ ਆਦੇ ਟਾਈਮ ਦਾ ਸਭ ਤੋਂ ਦਲੇਰ ਰੇਡਰ ਔਰ ਸਭ ਤੋਂ ਅਣਖੀਲਾ ਰੇਡਰ ਆਹ ਖਿਡਾਰੀ ਹੈ। ਇੱਕ ਪਾਸੇ ਤਰਸੇਮ ਭੰਡਾਲ ਦਾ ਪੋਤਰਾ। ਹੁਣ ਕਿਹੋ ਜੀ ਗੱਲ, ਹੁਣ ਕਿਹੋ ਜੀ ਗੱਲ, ਹੁਣ ਕਿਹੋ ਜੀ ਗੱਲ ਆ।
ਪਾਲ ਭਿੱਖੀ ਯੂ ਐਸ ਏ ਫਰਿਆਦ ਦੋ ਜੱਫਿਆਂ ਤੇ ਇੱਕ ਹਜ਼ਾਰ ਦਿੱਤਾ ਜਾਵੇਗਾ। ਉਧਰ ਸੂਬੇਦਾਰ ਪਰਮਿੰਦਰ ਸਿੰਘ ਜੀ ਸਤਿਕਾਰਯੋਗ ਨੇ, ਵੱਡੀ ਸ਼ਖਸੀਅਤ ਹੈ। ਬਿੱਲੇ ਕਰ ਗੱਲ ਮੁੰਡਿਆਂ ਦੀ।
ਆ ਕਬੱਡੀ ਕਬੱਡੀ ਕਬੱਡੀ, ਛੰਨਾ ਵਾਲਾ ਪੂਰੀ ਏ। ਆ ਚੱਕ ਘਲੋਟੀ ਵਿੱਚ ਹੋਈ ਜਾਂਦੀ ਅੱਤ, ਆ ਚੱਕ ਘਲੋਟੀ ਵਿੱਚ ਹੋਈ ਜਾਂਦੀ ਅੱਤ, ਆ ਚੱਕ। ਆ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ।
ਜਿਨ੍ਹਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਕਾਲੇ ਰਸ਼ੀਦ ਨੂੰ ਬੇਨਤੀ ਹੈ, ਕਾਲਾ ਰਸ਼ੀਦ ਮੇਰੇ ਵਾਲੇ ਮਾਈਕ ਤੇ ਆ ਜਾਵੇ। ਕਾਲਾ ਰਸ਼ੀਦ, ਕਾਲੇ ਰਸ਼ੀਦ ਨੂੰ ਬੇਨਤੀ, ਮੇਰੇ ਮਾਈਕ ਤੇ ਕਾਲਾ ਰਸ਼ੀਦ ਆ ਜਾਣਗੇ।
ਜਾਂ ਬੱਲੇ, ਆਓ,
ਜਾਂ ਕ੍ਰਿਸ਼ਨ ਕ੍ਰਿਸ਼ਨ ਮਧੇਸ਼ਾ ਜਾਂ ਸੁੱਖ ਖੱਟੜਾ, ਉਹ ਮੇਰੇ ਮਾਈਕ ਤੇ ਆ ਜਾਣਗੇ।
ਇਹ ਵੇਖਦਾ ਬੱਲੇ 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 ਬੱਲੇ, ਆਓ ਚੱਕਾ ਖੀਰਾਂ ਵਾਲੀਆ ਬੁਲਟ, ਖੀਰਾਂ ਵਾਲੀਆ ਬੁਲਟ।
ਪਾਲ ਪਾਲ ਯੂ ਐਸ ਏ ਵੱਲੋਂ ਬੁਲਟ ਦੇ ਰੇਟ ਤੇ ਜਿਹੜਾ ਮਾਣ ਤੇ ਸਤਿਕਾਰ ਜਿਹੜਾ ਬਾਰਾਂ ਸੌ ਦਿੱਤਾ ਜਾਵੇਗਾ।
ਏ ਏ ਏ ਏ ਏ ਏ ਫਰਿਆਦ ਸ਼ਕਰਪੁਰੀਆ, ਫਰਿਆਦ ਸ਼ਕਰਪੁਰੀਆ। ਇੱਕ ਪਾਸੇ ਰਵੀ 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 ਦਿਉਰਾ, ਬੱਲੇ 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 ਬੱਲੇ। ਇੱਕ ਨੰਬਰ ਹੋਲਡ ਸੀਗਾ, ਉਹ ਨੰਬਰ ਸ਼ਕਰਪੁਰ ਦੀ ਟੀਮ ਦਾ ਹੈ। ਅਗਲੀ ਕਬੱਡੀ ਫਿਰ ਟੇਕਿਆ ਧਰਤੀ ਮਾਨ ਮੱਥਾ ਕਿ ਚੁਸਤ ਚਲਾਕੀ ਨਹੀਂ ਚੱਲਣੀ, ਤਕਸੀਮਾਂ ਯਰਬਾਂ ਦੀ, ਨਾਲ ਪਿਆਰ ਦੇ ਲੁੱਟ ਲੈ ਜਾਨ ਸਾਡੀ ਅਰਬਾਂ ਖਰਬਾਂ ਦੀ, ਨਾਲ ਪਿਆਰ ਦੇ ਲੁੱਟ ਲੈ ਜਾਨ ਸਾਡੀ। ਪਰਲੀ ਸਾਈਡ ਹੁਣ ਵੇਖਦਾ ਵੀ ਲਾ ਕੇ ਜੱਫਾ।
ਲਾਡੀ ਸਿੱਧੂ ਕੈਲਗਰੀ, ਜਰਮਨ ਸਿੱਧੂ ਤੇ ਹੈਪੀ ਘਲੋਟੀ। ਬੁਲਟ ਦੀਆਂ ਦੋ ਕਬੱਡੀਆਂ ਤੇ ਕੈਨੇਡੀਅਨ ਇੱਕ ਸੌ ਡਾਲਰ ਸਾਡੇ ਵੀਰਾਂ ਵੱਲੋਂ ਹੋਣਾ ਹੈ। ਲੈ ਵੀ ਵੀਰ ਲਾਡੀ ਆਪਣੇ ਕੋਲੇ ਰੱਖੀ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇਧਰ ਇਹ ਬੁਲਟ ਦੇ ਲਈ ਸੌ ਡਾਲਰ ਬੁਲਟ ਚਲਿਆ ਗਿਆ ਹੈ। ਲਓ ਖੇਡ ਮੈਦਾਨ ਦੇ ਵਿੱਚ ਕਿ ਚੰਨ ਚਾਨਣੀ ਰਾਤ ਮਹਿਰਮਾ ਟਿਮ ਟਮਾਉਂਦੇ ਤਾਰੇ, ਪਿੰਡ ਘਲੋਟੀ ਮੇਲਾ ਲੱਗਿਆ ਹੈ, ਆਏ ਖਿਡਾਰੀ ਸਾਰੇ, ਚੰਨ ਚਾਨਣੀ ਰਾਤ ਮਹਿਰਮਾ ਟਿਮ ਟਮਾਉਂਦੇ ਤਾਰੇ। ਸੋਨੀ ਯੂ ਐਸ ਏ ਪਰਮਵੀਰ ਸੀਲੂ ਦੇ ਤਿੰਨ ਜੱਫਿਆਂ ਤੇ ਦਸ ਹਜ਼ਾਰ ਰੁਪਈਆ। ਲਓ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤੇਈ ਫਰਵਰੀ ਭੱਜੀ ਆ ਰਹੀ ਹੈ। ਬਲਜੀਤ ਸਿੰਘ ਜੀ ਬਾਸੀ ਚੂਹੇ ਕੀ ਸਾਡੇ ਵੀਰ ਸੱਦਾ ਦਿੰਦੇ ਐ। ਚੜ੍ਹਦਾ ਪੰਜਾਬ ਸਪੋਰਟਸ ਕਲੱਬ ਸੈਕਰਾਮੈਂਟੋ ਵਾਲੇ। ਲਓ ਖੇਡ ਮੈਦਾਨ ਦੇ ਵਿੱਚ ਬੱਬੂ ਦਾ ਚਹੇਤਾ ਹੈ ਇਸ ਸਮੇਂ ਛੰਨਾ ਵਾਲਾ ਭੂਰੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ ਹੈ। ਭੂਰੀ ਦੀ ਪਈ ਹੋਈ ਕਬੱਡੀ। ਲਓ ਖੇਡ ਮੈਦਾਨ ਦੇ ਵਿੱਚ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ ਹਰ ਰਾਜੇ ਖੇਲੇ, ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਬਿੱਲਿਆ
ਉਹ ਘਲੋਟੀ ਪਿੰਡ ਵਾਲਿਓ ਕੀ ਹਾਲ ਚਾਲ ਹੈ? ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਘਲੋਟੀ ਵਾਲਿਓ ਕੀ ਹਾਲ ਚਾਲ ਹੈ? ਸਿਰਾ ਗੱਲਬਾਤ ਹੈ, ਗੱਲ ਟਿਕਾਣੇ ਲੱਗੀ ਪਈ ਹੈ, ਗੱਲ ਸਿਰੇ ਲੱਗੀ ਪਈ ਹੈ।
ਰਵੀ ਪੰਡੋਰੀ ਤੇ ਡਾਕਟਰ ਢਿੱਲੋਂ ਵੱਲੋਂ ਇੱਕ ਹਜ਼ਾਰ ਰੁਪਈਆ ਕਾਕੇ ਦੇ ਲਈ ਮਾਨ ਸਨਮਾਨ ਪੁੱਜੇ ਨੇ। ਬੜਾ ਤਕੜਾ ਟੂਰਨਾਮੈਂਟ ਅੱਜ ਘਲੋਟੀ ਦੀ ਏ ਪਾਵਨ ਪਵਿੱਤਰ ਧਰਤੀ ਹੈ, ਸੰਤਾਂ ਮਹਾਂਪੁਰਖਾਂ ਦੀ ਧਰਤੀ, ਸਾਧੂ ਮਸਤ ਫਕੀਰ ਖੁਦਾ ਦੇ ਅਸਲੀ ਸੰਤ ਸਿਆਣੇ, ਜਿਹੜੇ ਮੂੰਹ ਚੋਂ ਬੋਲ ਨਿਕਲ ਗਏ ਉਹ ਬਿਰਥੇ ਨਹੀਂ ਜਾਣੇ, ਉਹ ਬਿਰਥੇ ਨਹੀਂ ਜਾਣੇ। ਹੈਪੀ ਘਲੋਟੀ, ਲਾਡੀ ਸਿੱਧੂ, ਸਰਦਾਰ ਨਾਜਰ ਸਿੰਘ ਜੀ ਸਿੱਧੂ ਕੈਲਗਰੀ ਤੇ ਸਰਦਾਰ ਲਖਵਿੰਦਰ ਸਿੰਘ ਜੀ ਘਲੋਟੀ ਹੁਣਾਂ ਦੀ ਅੱਜ ਖੇਡ ਗਰਾਊਂਡ ਦੇ ਵਿੱਚ ਇਹ ਵੱਡਾ ਮੇਲਾ ਲੱਗਿਆ ਹੋਇਆ ਹੈ। ਲਓ ਖੇਡ ਮੈਦਾਨ ਦੇ ਵਿੱਚ ਰਵੀ ਕੈਲਨ ਦੀ ਪਈ ਹੋਈ ਕਬੱਡੀ ਤੇ ਬਿੱਲਿਆ ਕਰੀ
ਕਬੱਡੀ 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 ਕਬੱਡੀ। ਇਹ ਹੈ ਕਲਸੀਆਂ ਵਾਲਾ ਸਪਾਈਡਰਮੈਨ, ਮਾਲਵੇ ਦਾ ਜੱਟ ਜੱਟ ਵੈੜ ਟੌਪ ਦਾ ਸਟਾਰ ਹੈ, ਇਹ ਹੈ ਕਲਸੀਆਂ ਦਾ ਸਪਾਈਡਰਮੈਨ।
ਇੰਦਰਜੀਤ ਸਿੰਘ ਕਲਸੀਆਂ ਦੀ ਧਰਤੀ ਦਾ ਹੈ। ਇਸ ਨੌਜਵਾਨ ਦੇ ਲਈ ਕੈਨੇਡਾ ਲਿਖਿਆ ਹੈ ਕਿ ਕੱਦ ਛੇ ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ ਧਾਵੀ ਇੰਦਰਜੀਤੇ ਨੇ ਫੜ ਲਿਆ ਹੰਨਿਆਂ ਦੇ ਕੋਲ ਜਾ ਕੇ, ਡੱਕਦਾ ਖਰੇ ਖਰੇ ਕਾਲੇ, ਰੱਖਦਾ ਚਿੱਟੀ
ਰੱਖਦਾ ਚਿੱਟੀ ਨਿੱਕਰ ਪਾ ਕੇ। ਮੈਚ ਰੋਕਿਓ ਜੀ ਮਾੜਾ ਜਿਹਾ, ਬੇਨਤੀ ਹੈ ਮੈਚ ਇੱਥੇ ਰੋਕ ਲਿਓ।
ਹੈਲੋ ਵੀਰੇ, ਜੇ ਪੈਂਟ ਖਰਾਬ ਹੋ ਗਿਆ ਕੋਈ ਮੁੜ ਕੇ ਸਾਨੂੰ ਦੋਸ਼ ਲਾਉਂਦੇ ਹੋ। ਬੰਦੇ ਦੇਖੋ ਕਿੰਨੇ ਬੈਠੇ ਤੁਹਾਡੇ ਵਿੱਚ। ਸ਼ਕਰਪੁਰੀਓ ਬਾਈ ਬੈਕ ਹੋ ਜਾ, ਜੇ ਪੈਂਟ ਖਰਾਬ ਹੋ ਗਿਆ ਸਾਨੂੰ ਲੰਬਾ ਨਾ ਦਿਓ ਕੋਈ। ਮੈਂ ਤੁਹਾਨੂੰ ਦੱਸਤਾ, ਜੇ ਪੈਂਟ ਖਰਾਬ ਹੋ ਗਿਆ ਮੁੜ ਕੇ ਕਹੂੰਗਾ ਰੈਫਰੀ ਨੇ ਸਾਡੇ ਨਾਲ ਐ ਕਰਤਾ ਐ ਕਰਤਾ। ਜੇ ਪੈਂਟ ਖਰਾਬ ਹੋ ਗਿਆ ਕੋਈ ਤੁਸੀਂ ਜ਼ਿੰਮੇਵਾਰ ਹੋਵੋਗੇ ਉਹਦੇ।
ਹੈਪੀ ਲਾਡੀ ਤੇ ਜਰਮਨ ਸਿੱਧੂ ਵੱਲੋਂ ਬੁਲਟ ਦੀਆਂ ਦੋ ਕਬੱਡੀਆਂ ਤੇ ਦੋ ਹਜ਼ਾਰ ਰੁਪਈਆ ਹੈ। ਜਰਮਨ ਸਿੱਧੂ, ਲਾਡੀ ਸਿੱਧੂ ਤੇ ਨਾਲ ਹੈਪੀ ਪੰਧੇਰ ਘਲੋਟੀ, ਗੁਰਵਿੰਦਰ ਚਾਲ ਤੇ ਨਾਲ ਸਾਡੇ ਵੀਰ ਜਿਨ੍ਹਾਂ ਨੇ ਅੱਜ ਬੁਲਟ ਮੋਟਰਸਾਈਕਲ ਵੀ ਦੇਣਾ ਹੈ, ਨਾਲ ਸਿਮਰਨ ਸਾਡੇ ਵੀਰ ਦਾ ਹੈ, ਵੱਡਾ ਧੰਨਵਾਦ ਗਗਨ ਦਾ ਹੈ ਤੇ ਪਰਮਿੰਦਰ ਸੰਧੂ ਹੋਣਾ ਦਾ। ਮੇਰੇ ਵੀਰੋ, ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ, ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਨੌਜਵਾਨ ਗੱਭਰੂ। ਲਓ ਦਿਲਬਰ ਦੀ ਵਿਸਲ ਦਾ ਫੈਸਲਾ ਕਿ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੀ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਲਓ ਪੈਂਦੀ ਕਬੱਡੀ ਉੱਤੇ ਫਰਿਆਦ ਤਿਆਰ ਹੈ, ਇੰਦਰਜੀਤ ਤਿਆਰ ਹੈ, ਮਲੂਕਾ ਤਿਆਰ ਹੈ, ਕਾਕਾ ਤਿਆਰ ਹੈ। ਆਹ ਵੇਖਦਾ ਟੱਕਰ, ਪਰ ਰਵੀ ਕਦਮ ਆਦੇ ਟਾਈਮ
ਪੂਰੀ ਦੀ ਇੱਕ ਮਿੰਟ ਪਹਿਲੇ, ਪੂਰੀ ਦੀਆਂ ਤਿੰਨ ਕਬੱਡੀਆਂ ਤੇ ਇਕਵੰਜਾ ਸੌ ਜਸਨ ਮੋਟਾ, ਸਿੱਧਮਾ, ਸ਼ਹਿਜ ਸਹਿਜ ਸਿੱਧੂ ਕੈਨੇਡਾ, ਅਰਸ਼ ਸੇਖੋ ਕੈਨੇਡਾ ਵੱਲੋਂ ਪੂਰੀ ਦੀਆਂ ਤਿੰਨ ਕਬੱਡੀਆਂ ਤੇ ਇਕਵੰਜਾ ਸੌ। ਲਓ ਹਰਮਨ ਬੁਲਟ ਦੀ ਪਈ ਹੋਈ ਕਬੱਡੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਖੀਰਾਂ ਵਾਲੀ ਹੈ ਹਰਮਨ ਬੁਲਟ। ਸੱਤ ਤਰੀਕ ਗਲੇਡੀਏਟਰ ਦੀ ਯਾਦ ਦੇ ਵਿੱਚ ਕਬੱਡੀ ਕੱਪ ਹੋ ਰਿਹਾ ਹੈ। ਸ਼ੀਲੂ ਸ਼ੀਲੂ ਟੱਕਰ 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 ਬੁਲਟ ਦੇ ਸ਼ੀਲੂ।
ਟੱਕਰ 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 ਸਿਰੇ ਦੀ ਐ, ਟੱਕਰ ਸਿਰੇ ਦੀ ਐ। ਖੀਰਾ ਵਾੜੀਆ ਬੁਲਟ ਬਾਈ, ਬੁਲਟ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਤਾੜੀਆਂ ਜ਼ੋਰਦਾਰ।
ਕਿ ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ। ਬੰਦਾ ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਅੱਜ ਵੱਡੀ ਮੁਬਾਰਕਬਾਦ ਹੈ ਤੰਨੂ ਹੁਣਾਂ ਨੂੰ, ਨਾਲ ਗੁਰੀ ਆਸਟ੍ਰੇਲੀਆ ਤੇ ਬਾਲਜੀਤ ਆਸਟ੍ਰੇਲੀਆ ਵੱਲੋਂ ਜਿਹੜੀ ਦਿਉਰੇ ਦੀ ਟੀਮ ਅੱਜ ਸਪਾਂਸਰ ਕੀਤੀ ਗਈ ਹੋਈ ਹੈ, ਬਹੁਤ ਵੱਡੇ ਯੋਗਦਾਨ ਨੇ। ਅੱਜ ਵੱਡੀ ਮੁਬਾਰਕਬਾਦ ਹੈ ਸਾਡੇ ਵੀਰ ਲਾਡੀ ਸਿੱਧੂ ਚੱਠਾ ਗੋਬਿੰਦਪੁਰਾ ਹੈ, ਸਰਦਾਰ ਨਾਜਰ ਸਿੰਘ ਜੀ ਸਿੱਧੂ ਦੇ ਪੁੱਤਰ ਨੂੰ, ਨਾਲ ਕਹਿੰਦੇ ਸਾਡੇ ਵੀਰ ਹੈਪੀ ਪੰਧੇਰ ਘਲੋਟੀ ਨੂੰ ਅਮਨ ਦਿਉਰੇ ਦੇ ਸਾਜੀ ਦੀ ਟੱਕਰ ਟੱਕਰ।
ਹਾਇਓ ਮੇਰੇ ਰੱਬਾ, ਪਿੰਡ ਘਲੋਟੀ ਵਿੱਚ ਤੁਹਾਨੂੰ ਘਲੋਟੀ ਵਾਲਿਆ ਦੁਨੀਆ ਨੱਚ ਉੱਠੀ ਹੈ। ਲਾਡੀ ਸਿੱਧੂ ਤੇ ਨਾਲ ਹੈਪੀ ਪੂਰਾ ਖੁਸ਼ ਹੈ ਵੀ ਧੰਨ ਧੰਨ ਹੋ ਗਈ ਹੈ, ਦੁਨੀਆ ਖੁਸ਼ ਹੈ। ਆ ਰਵੀ ਕੈਲਰਮ ਹੈ, ਰਵੀ ਕੈਲਰਮ ਆ ਇੱਕ ਟੀਮ ਦੇ ਖਾਤੇ ਜੋੜ ਗਿਆ ਹੈ।
ਇੱਕ ਮਿੰਟ, ਬੁਲਟ ਦੀ ਅਗਲੀਆਂ ਦੋ ਕਬੱਡੀਆਂ ਤੇ ਇਕੱਤੀ ਸੌ ਰੁਪਈਆ ਸਾਡੇ ਵੀਰ ਬਲੂਮ ਸਪੋਰਟ ਵਾਲੇ ਵੀਰਾਂ ਵੱਲੋਂ ਇਕੱਤੀ ਸੌ ਰੁਪਈਆ, ਨਾਲ ਹੀ ਵੱਡਾ ਧੰਨਵਾਦ ਬਬਲੂ ਜੋਸੇ। ਲਓ ਖੇਡ ਮੈਦਾਨ ਦੇ ਵਿੱਚ ਹੈਪੀ ਵੱਡੀ ਮੁਬਾਰਕਬਾਦ ਹੈ, ਲਓ ਜਿਹਨਾਂ ਮੇਲਾ ਸਫਲ ਹੈ। ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ, ਟੱਕਰ ਟੱਕਰ ਟੱਕਰ, ਸ਼ੀਲੂ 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 ਸ਼ੀਲੂ, ਪਰ ਬੁਲਟ ਕਿ ਬਾਜ ਵਾਂਗੂ ਉੱਡ ਜਾਈਦਾ ਹੈ, ਚਿੱਤ ਕਰਕੇ ਵੱਡੇ ਖੱਬੀ ਖਾਨ।
ਆ ਬੁਲਟ ਜਦੋਂ ਕੌਡੀ ਪਾਉਂਦਾ ਏ।
ਮਨੀ ਕੈਨੇਡਾ ਵੱਲੋਂ ਇਕੱਤੀ ਸੌ ਰੁਪਏ ਕਬੱਡੀ ਬੋਰਡ ਦੀ ਬਾਕੀ ਹੈ, ਸਿਰੇ ਦਾ ਮੈਚ। ਲਓ ਕਲਰਮ ਵਾਲਾ ਰਵੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਿੰਡੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝਪਟ ਹੋਏ ਚੱਤੇ ਦੀ ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੋਣ ਕਰੋੜਾਂ ਦੇ, ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ
ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਪਰ ਅੱਜ ਬੁਲਟ ਕਿਹਨੂੰ ਮਿਲਦੇ ਐ, ਇਹ ਸਮੇਂ ਦੀਆਂ ਬਾਤਾਂ ਹੈ। ਔਰ ਇਧਰ ਸਾਡੇ ਵੀਰ ਜਸ਼ਨ ਮੋਟਾ ਸਿੱਧਵਾਂ ਬੇਟ ਔਰ ਸ਼ਹਿਜ ਸਿੱਧੂ ਕੈਨੇਡਾ, ਅਰਸ਼ ਸੇਖੋਂ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਪੂਰੀ ਦੀਆਂ ਤਿੰਨ ਕੌਡੀਆਂ ਉੱਤੇ ਇਕਵੰਜਾ ਸੌ ਦੇ ਮਾਣ ਹੋਣਗੇ। ਲਓ ਪੈਂਦੀ ਕੌਡੀ ਉੱਤੇ ਇੱਕ ਪਾਸੇ ਸ਼ਹਿਜ਼ਾਦਾ ਕਬੱਡੀ ਦਾ ਇਹ ਸ਼ੀਲੂ ਹੈ। ਆ ਟੱਕਰ ਆ ਟੱਕਰ ਆ ਟੱਕਰ, ਲੋਕੀ ਕਹਿੰਦੇ ਕਾਲਿਆ ਵੀ ਸ਼ੀਲੂ ਦਾ ਤੇ ਕੋਈ ਤੋੜ ਹੀ ਹੈ ਨਹੀਂ, ਲੋਕੀ ਕਹਿੰਦੇ ਐ ਵੀ ਸ਼ੀਲੂ ਦਾ ਕੋਈ ਤੋੜ ਹੀ ਹੈ ਨਹੀਂ। ਅੱਜ ਜਿੱਤ ਕੇ ਕੌਣ ਜਾਊਗਾ?
ਮਨੀ ਕੈਨੇਡਾ ਦੇ ਰਾਜਵੀਰ ਬੋਪਾ ਰਾਏ ਵੱਲੋਂ ਇੱਕ ਕਬੱਡੀ ਬਾਕੀ ਹੈ ਬੁਲਟ ਦੀ, ਆ ਇਕੱਤੀ ਸੌ ਰੁਪਈਆ ਇਹ ਫੜੀ ਅਰਸ਼ਵੀਰ, ਇਹ ਇਕੱਤੀ ਸੌ ਰੁਪਈਆ ਜਿੱਧਰ ਪੁਆਇੰਟ ਚਲਾ ਗਿਆ ਉਹਨੂੰ ਦੇ ਦੀ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਇਸ ਸਮੇਂ ਰਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਪਈ ਹੋਈ ਕਬੱਡੀ ਤੇ ਮਲੂਕ ਕਰਦਾ ਟਰਾਈ, ਪਰ ਰਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਕਿ ਚੋਬਰ ਦਾ ਪਿੰਡ ਸੁਣੀ ਦਾ ਦਿਉਰਾ ਹੈ ਹਰਿਆਣੇ ਵਾਲਾ, ਸ਼ੋਰਾ ਡਰਦਾ ਨਹੀਂ ਜਾਫੀ ਤੋਂ ਭੋਰਾ, ਕੈਂਚੀ ਪੁੱਟ ਕੇ ਲੈ ਜਾਂਦਾ ਹੈ, ਸਹੁੰ ਰੱਬ ਦੀ ਕਾਲਿਆ ਓਏ ਮੇਲਾ ਲੁੱਟ ਕੇ ਲੈ ਜਾਂਦਾ ਹੈ। ਅਗਲੀ ਕਬੱਡੀ ਹਰਮਨ ਬੁਲਟ ਇਕੱਤੀ ਸੌ ਰੁਪਏ ਦੀ ਪਾਉਣ।
Tap tap send.
Bullet bullet ਹੋ ਗਈ ਹੈ ਪਿੰਡ ਘਲੋਟੀ ਵਿੱਚ, ਦੁੱਗ ਦੁੱਗ ਹੋ ਗਈ ਹੈ ਪਿੰਡ ਘਲੋਟੀ ਵਿੱਚ, ਦੁੱਗ ਦੁੱਗ ਹੋ ਗਈ ਹੈ। ਆ ਅਗਲੀ ਕਬੱਡੀ ਰਵੀ ਕਲਰਮਾ, ਪਹਾੜ ਜਿੱਡਾ ਮੁੰਡਾ ਹੈ, ਕੋਠੇ ਜਿੱਡਾ ਗੱਭਰੂ, ਹੁਣ ਚੌਂ ਤੇ ਬੋਲਿਆ ਹੋਇਆ ਧਾਵਾ ਹੈ, ਬੜੇ ਖਤਰਨਾਕ ਜਾਫੀ ਹੈ। ਇੱਕ ਪਾਸੇ ਇੰਦਰਜੀਤ ਆ, ਇੱਕ ਪਾਸੇ ਫਰਿਆਦ ਆ, ਨਾਲ ਮਲੂਕਾ ਲੱਗਾ ਹੋਇਆ ਹੈ, ਨਾਲ ਕਾਕਾ ਲੱਗਾ ਹੋਇਆ ਹੈ। ਹੁਣ ਚੌਂ ਦੇ ਵਿੱਚੋਂ ਉਹ ਕਾਕਾ ਸ਼ੰਕਰਪੁਰੀ ਹੈ।
ਉਹ ਜਿਹੜੇ ਜਿਹੜੇ ਕਹਿੰਦੇ ਨੇ ਸੁਰਖਪੁਰ ਜਿੱਤੂ, ਲਲਕਾਰਾ ਮਾਰਿਆ ਕਰੀ ਜ਼ੋਰ ਨਾਲ। ਹੁਣ ਜਿਹੜੇ ਜਿਹੜੇ ਕਹਿੰਦੇ ਨੇ ਦਿਉਰਾ ਜਿੱਤੂ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਨਾਲ।
ਲੈ ਵੀ ਮੇਰੇ ਪੰਜਾਬੀ ਵੀਰੋ, ਰਾੜਾ ਸਾਹਿਬ ਦੀ ਧਰਤੀ ਹੈ ਤੇ ਲਾਈਏ ਜਕਾਰਾ, ਬੋਲੇ ਸੋ ਨਿਹਾਲ। ਧੰਨ ਧੰਨ ਸਿਖਰ ਕਬੱਡੀ ਵਾਲਾ ਜੀ ਘਲੋਟੀ ਵਿੱਚ ਹੋਇਆ ਹੈ। ਰੇਡਾਂ ਪਾਉਣੀਆਂ ਔਖੀਆਂ ਹੋ ਗਈਆਂ।
ਜੇ ਸ਼ੀਲੂ ਬੁਲਟ ਨੂੰ ਦੋ ਜੱਫੇ ਲਾਵੇਗਾ, ਸੌ ਡਾਲਰ ਸਾਡੇ ਵੀਰ ਹੈਪੀ ਪੰਧੇਰ ਘਲੋਟੀ, ਲਾਡੀ ਸਿੱਧੂ, ਤੰਨੂ ਪੰਧੇਰ, ਇਹਨਾਂ ਵੀਰਾਂ ਵੱਲੋਂ ਸੌ ਡਾਲਰ ਜਿਹੜਾ ਹੈ ਕੈਨੇਡੀਅਨ ਉਹ।
ਯੱਸੀ ਬੈਲਜੀਅਮ ਤੇ ਨਾਲ ਮਾਨ ਜੱਟਪੁਰ ਹੈ। ਉਹ ਕਹਿੰਦੇ ਫਰਿਆਦ ਤੇ ਇੰਦਰ ਜੀ ਜਿੰਨੇ ਜੱਫੇ ਲਾਉਣਗੇ ਉਹਨੇ ਅਸੀਂ ਗਿਆਰਾਂ ਗਿਆਰਾਂ ਸੌ ਦੇ ਮਾਣ ਕਰਨੇ ਹੈ।
ਵੱਡਾ ਧੰਨਵਾਦ ਹੈ ਸਾਡੇ ਵੀਰ ਸੋਨੀ ਯੂ ਐਸ ਏ ਦਾ ਵੱਡਾ ਧੰਨਵਾਦ ਹੈ। ਬੁਲਟ ਦੀਆਂ ਅਗਲੀਆਂ ਦੋ ਕਬੱਡੀਆਂ ਤੇ ਦੋ ਹਜ਼ਾਰ ਰੁਪਏ ਸਾਡੇ ਵੀਰਾਂ ਵੱਲੋਂ ਹੋਰ ਆ ਗਿਆ। ਚੱਲ ਵੀ ਹਰਮਨ ਸਿੰਘ ਪਾ ਅਗਲੀ ਕਬੱਡੀ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਹੀਰਾਂ ਵਾਲੀ ਬੁਲਟ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਰਦਾ ਟਰਾਈ ਢੱਕਣ ਦੀ ਰੱਖਣ ਦੀ, ਬਾਹੂ ਅਕਬਰਪੁਰ ਦਾ ਸ਼ੀਲੂ ਕਿ ਜਾਫੀ ਅੱਜ ਕੱਲ ਦਾ ਜਰਵਾਣਾ, ਕਰਦਾ ਮਾਣ ਪੰਜਾਬ ਹਰਿਆਣਾ, ਰੇਡਰ ਫਰਫਰ ਕੀਲੂਗਾ ਜੱਫਾ ਦੇਖਣ ਵਾਲਾ।
ਆ ਹਰਿਆਣੇ ਵਾਲੇ ਸ਼ੀਲੂ ਦਾ ਜੱਫਾ ਵੇਖਣ ਵਾਲਾ ਹੁੰਦਾ ਹੈ। ਹਰਿਆਣੇ ਵਾਲੇ ਸ਼ੀਲੂ ਦਾ ਮਿਹਨਤਾਂ ਕੀਤੀਆਂ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ। ਰਾਤ ਹੀ ਲੰਘਣੀ ਹੈ, ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਅਗਲੀ ਕੌਡੀ ਫਿਰ ਸ਼ਹਿਜ਼ਾਦਾ ਆ ਗਿਆ ਹੈ। ਕੱਪ ਕਾਂਗੇ ਦਾ ਕੱਢ ਕੇ ਵੇਖ ਲਿਓ। ਲਲਤੋਂ ਵਾਲੇ ਨੇ ਕਿਹਾ ਸੀ ਸ਼ੀਲੂ ਦਾ ਵੀ ਕੋਈ ਤੋੜ, ਕਈ ਬੰਦਿਆਂ ਨੇ ਮੂੰਹ ਬੰਦ ਕਰਤੇ, ਕੋਕੇ ਪੱਕੇ ਜੜਤੇ, ਸਰਚਾਂ ਕਰਕੇ ਲੱਭਦੇ ਲੋਕੀ ਬਾਹੂ ਅਕਬਰਪੁਰ ਦਾ ਰੋਡ, ਸਰਚਾਂ ਕਰਕੇ ਲੱਭਦੇ ਲੋਕੀ ਬਾਹੂ ਅਕਬਰਪੁਰ ਦਾ ਰੋਡ। ਇੱਕ ਪਾਸੇ ਸ਼ੀਲੂ ਸ਼ੀਲੂ ਸ਼ੀਲੂ, ਆਓ ਸ਼ਾਜੀ ਸ਼ਹਿਜ਼ਾਦਾ ਹੈ। ਲੈ ਵੀ ਕਾਲਿਆ ਚੁੱਕ ਲੈ ਮਾਈਕ, ਰਵੀ ਕਲਰਮ ਆ ਗਿਆ।
ਵਾਹ ਉਹ ਸੋਹਣੇ ਰਵੀ ਕੈਲਮ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਵੱਜ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਸਹਿ ਮਾਰਾ ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਏ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ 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 ਕਮਜ਼ੋਰ ਕਾਲਿਆ ਓਏ। ਸਪਾਈਡਰਮੈਨ ਕਰਦਾ ਟਰਾਈ ਡੱਕਣ ਦੀ ਰੱਖਣ ਦੀ, ਪਰ ਕੈਲਮ ਵਾਲਾ ਰਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਚੱਲ ਵੀ ਹਰਮਨ ਸਿੰਘ ਪਾ ਅਗਲੀ ਕਬੱਡੀ, ਖੀਰਾਂ ਵਾਲੀ ਹਰਮਨ ਬੁਲਟ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਿੱਲੇ ਕਰੀ ਗੱਲ ਪਈ ਹੋਈ ਬੁਲਟ ਦੀ ਕਬੱਡੀ, ਹੈਪੀ ਪੰਧੇਰ ਲਾਡੀ ਸਿੱਧੂ ਹੁਣਾਂ ਦਾ ਮੇਲਾ ਭਰ ਜੋਬਨ ਤੇ ਹੈ। ਲਓ ਖੇਡ ਮੈਦਾਨ ਦੇ ਵਿੱਚ ਕਿ ਸ਼ਾਮਾਂ ਢਲਣ ਤੇ ਆਈਆਂ, ਕਿਹਨੇ ਲੈਣੀਆਂ ਵਧਾਈਆਂ, ਕਿਹਨੇ ਲੈਣੀਆਂ ਵਧਾਈਆਂ। ਹਰਮਨ ਬੁਲਟ ਖੀਰਾਂ ਵਾਲੀ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲਾਡੀ ਨੂੰ ਮੁਬਾਰਕਬਾਦ ਹੈ, ਨਾਲ ਸਾਡੇ ਵੀਰ ਹੈਪੀ ਨੂੰ ਵੱਡੀ ਮੁਬਾਰਕਬਾਦ ਹੈ। ਰਵੀ ਕੈਲਮ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਿੱਲੇ ਕਰੀ ਗੱਲ ਰਵੀ ਦੀ ਕਬੱਡੀ ਇਸ ਸਮੇਂ
ਕਾਲਿਆ ਸਿਰਾ ਲੱਗਿਆ ਪਿਆ ਘਲੋਟੀ ਵਿੱਚ, ਸਿਰਾ ਲੱਗਿਆ ਪਿਆ ਵਿੰਦ ਰਣੀਏ ਵਾਲਿਆ, ਸਿਰਾ ਲੱਗਿਆ ਪਿਆ। ਪਾਨੀ ਰਸ਼ੀਨ ਵੀ ਪੁੱਜਿਆ ਤੇ ਮੀਕੇ ਨੇ ਵੀ ਸੋਹਣੀ ਕਬੱਡੀ ਖੇਡੀ। ਕਾਲੇ ਨੇ ਕਮੈਂਟਰੀ ਕਰਕੇ ਰਸ਼ੀਨਪੁਰ ਦਾ ਨਾਮ ਰੋਸ਼ਨ ਕੀਤਾ ਹੈ। ਲਓ ਅਗਲੀ ਕਬੱਡੀ ਫਿਰ ਸ਼ਹਿਜ਼ਾਦਾ ਰਵੀ ਕੈਲਮ ਵਾਲਿਆ, ਯੋਰ ਬੋਲਾ ਲੱਗਿਆ, ਪਰ ਅੱਜ ਜਿੱਤ ਕੇ ਕੌਣ ਜਾਊਗਾ ਇਹ ਸ਼ੱਕ ਤੇ ਰਹਿਣੀ ਹੈ। ਘਲੋਟੀ ਦਾ ਕੌਡੀ ਕੱਪ ਹੈ, ਧੱਕ ਤੇ ਪੈਣੀ ਹੈ।
ਵਾਹ ਉਹ ਸੋਹਣੇ ਲੋਈਆਂ ਘੁੰਮ ਗਈਆਂ, ਘੁੰਮ ਗਏ ਉੱਨੀ ਉੱਨੀ ਪੁਆਇੰਟ ਸਿਰੇ ਦਾ ਫਾਈਨਲ ਅੱਜ ਘਲੋਟੀ ਦੇ ਵਿੱਚ ਖੇਡਿਆ ਜਾ ਰਿਹਾ ਹੈ।
ਸ਼ੀਲੋ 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 ਸ਼ੀਲੋ
ਹੈਪੀ ਪੰਧੇਰ ਦੇ ਤੰਨੂ ਦੇ ਕਬੱਡੀ ਕੱਪ ਦਾ ਤੇ ਨਾਲ ਲਾਡੀ ਸਿੱਧੂ ਦੇ ਕਬੱਡੀ ਕੱਪ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਅੱਧੇ ਪੁਆਇੰਟ ਦੀ ਟੱਕਰ ਲਾ ਪਈ ਹੋਈ ਕਬੱਡੀ, ਦੁਨੀਆ ਢੱਗੋ ਢੱਗੀ ਖੜੀ ਹੈ। ਪਈ ਹੋਈ ਕਬੱਡੀ ਰਵੀ ਕੈਲਮ ਦੀ, ਮਲੂਕ ਕਰਦਾ ਟਰਾਈ ਡੱਕਣ ਦੀ ਰੱਖਣ ਦੀ। ਸਤਗੁਰ ਝਨੇੜੀ ਕਹਿੰਦਾ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜੁੜ ਗਿਆ, ਰਵੀ ਕੈਲਮ ਦੇ ਹਿੱਸੇ ਜੁੜ ਗਿਆ। ਗੁਰਿੰਦਰ ਚਾਲ
ਇਧਰ ਜੋਤ ਖੱਟੜਾ, ਜੀਵਨ ਕੈਲਗਰੀ, ਅਰਸ਼ ਕੈਨੇਡਾ, ਮਨੀ ਕੈਨੇਡਾ ਤੇ ਨਾਲ ਸਨੀ ਭਿੱਖੀ ਔਰ ਅਮਨਾ ਅਮਰੀਕਾ ਤੋਂ। ਇਹ ਕਹਿੰਦੇ ਵੀ ਜੇ ਖੀਰਾਂ ਵਾਲੀ ਬੁਲਟ ਨੰਬਰ ਲੈਂਦਾ ਹੈ ਤਾਂ ਵੀ ਇਕਵੰਜਾ ਸੌ, ਜੇ ਸ਼ੀਲੂ ਜੱਫਾ ਲਾਉਂਦਾ ਹੈ ਤਾਂ ਵੀ ਇਕਵੰਜਾ ਸੌ ਰੁਪਇਆ ਮਿਲੂਗਾ।
ਹਾਂਜੀ ਤਰਨ ਸਾਡਾ ਵੀਰ ਗੁਰਵਿੰਦਰ ਚਾਲ ਤੇ ਨਾਲ
ਹਾਂ ਬਾਈ ਆ ਗੱਲ ਸਹੀ ਹੈ ਸ਼ੀਲੂ ਦੀ।
ਕੁਲਵੀਰ ਬਰਾੜ ਸਾਡੇ ਵੀਰਾਂ ਵੱਲੋਂ।
ਕਾਲੇ ਕਾਲੇ ਇੱਕੋ ਮਿੰਟ ਮੇਰਾ ਭਰਾ ਬਣ ਕੇ ਮਨੀ, ਇਹ ਸਹੀ ਹੈ ਗੱਲ ਇਹਦੀ ਹਨਾ। Point ਰੇਡਰ ਦਾ, ਦੋਨੋਂ ਟੀਮਾਂ ਦਾ ਰੀਪਲੇ ਬੰਦ ਹੈ। ਇੱਕ ਗੱਲ ਬਾਈ ਸ਼ੀਲੂ ਦੀ ਮੈਨੂੰ ਵਧੀਆ ਲੱਗੀ, ਉਹ ਬਾਰ-ਬਾਰ ਇਹੀ ਕਹਿੰਦਾ ਵੀ ਕੌਡੀ ਪਾਓ ਯਾਰ, ਮੈਚ ਕਿਉਂ ਰੋਕਣੇ ਆ ਬਾਰ-ਬਾਰ, ਮੈਚ ਕਬੱਡੀ ਪਾਓ ਭਾਈ। ਕਬੱਡੀ ਕਿਹਦੀ ਹੈ, ਕਬੱਡੀ ਕਿਹਦੀ ਹੈ ਬਾਈ? ਕਿੱਦਾਂ ਲੱਗਾ ਕੌਡੀ ਦਾ ਕੌਡੀ ਕੱਪ? ਸਿਰਾ ਹੋ ਗਿਆ ਕਬੱਡੀ ਵਾਲਾ।
ये उस्ताद कोई बात थोड़ी है, कबड्डी पांदे नहीं बार बार रोला करके बैठ जा है। रिव्यू ले रखा कबड्डी पाओ भाई।
ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ ਹੈ। ਐਨ ਸਿਰੇ ਦਾ ਮੈਚ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ ਕਿ ਫਸ ਗਈ ਜਾਨ ਸ਼ਿਕੰਜੇ ਅੰਦਰ, ਜਿਉਂ ਬੇਲਣ ਵਿੱਚ ਗੰਨਾ, ਰੋਹ ਨੂੰ ਕੋਹਣ ਮਿਲੇ ਮੁਹੰਮਦ ਜੇ ਆਵੇ ਤਾਂ ਮੰਨੈ। ਸਿਰੇ ਦਾ ਮੈਚ, ਸਿਰੇ ਦੀ ਟੱਕਰ ਦੋਨਾਂ ਟੀਮਾਂ ਦਰਮਿਆਨ।
ਇੱਕ ਦੋਨੋਂ ਟੀਮਾਂ ਨੇ ਇੱਕ ਇੱਕ ਰੀਪਲੇ ਲੈ ਲਿਆ ਸੀਗਾ ਤੇ ਹੁਣ ਕੋਈ ਰੀਪਲੇ ਨਹੀਂ ਲੈ ਸਕਦਾ। ਦੋਨਾਂ ਟੀਮਾਂ ਦੇ ਅਗੇਂਸਟ ਗਿਆ ਉਹ ਰੀਪਲੇ। ਔਰ ਕਬੱਡੀ ਪਾਓ ਜੀ, ਕਬੱਡੀ ਕਿਹਦੀ ਹੈ? ਇੱਧਰ ਗੱਲ ਕਰੋ ਜੀ। ਹੈਰਾਨ ਆ ਯਾਰ ਮੈਂ ਤਾਂ। ਹੁਣ ਡਿਸੀਜਨ ਕਰਨਾ ਰੈਫਰੀਆਂ ਨੇ। ਕਬੱਡੀ ਖੇਡਦੇ ਆ ਖਿਡਾਰੀ, ਅਨਾਉਂਸਰ ਨੂੰ ਜੋ ਕਹਿਣਗੇ ਉਹਨੇ ਬੋਲ ਦੇਣਾ ਹੈ। ਡਿਸੀਜਨ ਤੇ ਭਾਈ ਰੈਫਰੀਆਂ ਨੇ ਕਰਨਾ ਹੈ, ਡਿਸੀਜਨ ਰੈਫਰੀ ਕਰਨਗੇ ਤੇ ਸਾਨੂੰ ਜੋ ਕਹਿਣਗੇ ਉਹ ਅਸੀਂ ਅਨਾਉਂਸਮੈਂਟ ਕਰਨੀ ਹੈ। ਥੋੜੀਆਂ ਕੌਡੀਆਂ ਰਹਿੰਦੀਆਂ ਬਾਈ ਫਾਈਨਲ ਮੈਚ। ਨਾਮ ਲਿਖ ਦੇ ਮੈਨੂੰ, ਨਾਮ ਲਿਖ ਦੇ। ਇਧਰ ਵੀਰ ਸਾਡੇ ਇਕਵੰਜਾ ਸੌ ਤੋਂ ਇਕਹੱਤਰ ਸੌ ਕਰ ਦਈਏ ਬਾਈ, ਇਕਹੱਤਰ ਸੌ ਰੁਪਇਆ ਹੋਊਗਾ। ਔਰ ਯੋਧ ਖਟੜਾ, ਜੀਵਨ ਕੈਲਗਰੀ, ਅਰਸ਼ ਕੈਨੇਡਾ, ਮਨੀ ਕੈਨੇਡਾ, ਸਨੀ ਭਿੱਖੀ ਔਰ ਅਮਨਾ ਅਮਰੀਕਾ, ਇਹ ਕਹਿੰਦੇ ਖੀਰਾਂ ਵਾਲੀ ਬੁੱਢ ਦੀ ਕੱਲੀ ਕੌਡੀ ਉੱਤੇ ਇਕਹੱਤਰ ਸੌ ਦੇ ਮਾਨ ਹੋਣਗੇ।
ਕੁਲਵੀਰ ਬਰਾੜ ਨਾਲ ਗੁਰਵਿੰਦਰ ਚਾਲ ਤੇ ਕਰਨ ਸਾਡਾ ਵੀਰ, ਇਹਨਾਂ ਵੱਲੋਂ ਬੁਲਟ ਦੀ ਇਸ ਕਬੱਡੀ ਤੇ ਦੋ ਹਜ਼ਾਰ ਰੁਪਏ ਦੇ ਮਾਨ ਸਨਮਾਨ ਹੋਣਗੇ। ਬੁਲਟ ਦੀਆਂ ਅਗਲੀਆਂ ਦੋ ਕਬੱਡੀਆਂ ਤੇ ਦੋ ਹਜ਼ਾਰ ਰੁਪਏ। ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸਿਰੇ ਦਾ ਮੈਚ ਹੈ, ਐਨ ਸਿਰੇ ਦੀ ਟੱਕਰ ਖੇਡੀ ਜਾ ਰਹੀ ਹੈ ਪਈ ਹੋਈ ਕਬੱਡੀ ਤੇ ਇਸ ਸਮੇਂ ਹਰਮਨ ਬੁਲਟ ਖੀਰਾਂ ਵਾਲੀ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਇਧਰ ਸਾਡੇ ਭਰਾ ਕਹਿੰਦੇ ਜੇ ਸ਼ੀਲੂ ਇੱਕੋ ਜੱਫਾ ਲਾਉਣਾ ਤੇ ਇੱਕੀ ਸੌ ਦੇ ਮਾਨ ਹੋਣਗੇ। ਜਸ਼ਨ ਮੋਟਾ, ਸਿੱਧਵਾਂ ਬੇਟ, ਸਹਿਜ ਸਿੱਧੂ ਕੈਨੇਡਾ ਔਰ ਅਰਸ਼ ਸੇਖੋਂ ਕੈਨੇਡਾ, ਇਹਨਾਂ ਵੱਲੋਂ ਜੇ ਸ਼ੀਲੂ ਇੱਕੋ ਜੱਫਾ ਲਾਉਂਦਾ ਤੇ ਇੱਕੀ ਸੌ ਦੇ ਮਾਨ ਹੋਣੇ ਐ। ਲਾ ਪੈਂਦੀ ਕੌਡੀ ਉੱਤੇ ਹੁਣ ਫਰਿਆਦ ਤਿਆਰ ਹੈ, ਇੰਦਰਜੀਤ ਤਿਆਰ ਹੈ, ਢਾਈ ਢਾਈ ਤਿੰਨ ਤਿੰਨ ਲੱਖ ਦੇ ਬੁਲਟ ਮੋਟਰਸਾਈਕਲ ਅੱਜ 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 ਘਲੋਟੀ ਦੇ ਵਿੱਚ, ਘਲੋਟੀ ਦੇ ਵਿੱਚ ਸਪਾਈਡਰਮੈਨ ਕਬੱਡੀ ਦਾ, ਸਪਾਈਡਰਮੈਨ ਕਬੱਡੀ ਦਾ, ਸਪਾਈਡਰਮੈਨ ਕਬੱਡੀ ਦਾ।
ਮੈਂ ਵੀ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ। ਵਾਓ ਇੰਦਰਜੀਤ ਸਿੰਘ ਇਧਰ।
ਤੰਨੂ ਪੰਧੇਰ, ਹੈਪੀ ਪੰਧੇਰ, ਲਾਡੀ ਸਿੱਧੂ, ਪਰਮਵੀਰ ਪੰਧੇਰ, ਬਹੁਤ ਬਹੁਤ ਧੰਨਵਾਦ ਸਾਡੇ ਵੀਰ ਸਿਵਦੀਪ ਸਰਪੰਚ ਦਾ ਹੈ ਤੇ ਉਦੋਂ ਵੱਡਾ ਧੰਨਵਾਦ ਪੂਰੇ ਪ੍ਰਸ਼ਾਸਨ ਦਾ ਹੈ, ਪੂਰੀ ਪੁਲਿਸ ਦਾ ਹੈ, ਜਿਨ੍ਹਾਂ ਨੇ ਸਾਡੇ ਵੀਰਾਂ ਨੇ ਇੰਦਰਜੀਤ ਨੂੰ ਕਿੰਦੇ ਘਲੋਟੀ ਵੱਲੋਂ ਇੰਦਰਜੀਤ ਦੇ ਲਈ ਪੰਜ ਸੌ ਰੁਪਏ ਦੇ ਮਾਨ ਸਨਮਾਨ ਹੈ। ਨਾਲ ਹੀ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਗੁਰਮੁਖ ਪੰਧੇਰ ਘਲੋਟੀ ਵੱਲੋਂ ਵੀ ਪੰਜ ਸੌ ਰੁਪਏ ਹੈ ਇੰਦਰਜੀਤ ਦੇ ਲਈ।
ਕਾਲਿਆ ਮੈਚ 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 ਮੈਚ, ਧੰਨ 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 ਧੰਨ, bullet bullet, Sheelu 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 Sheelu, bullet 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 bullet, ਦੁੱਗ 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 ਦੁੱਗ।
ਬਿੱਲਿਆ ਛੱਡ ਜਕਾਰਾ ਫਿਰ ਬੁਲਟ ਦੇ ਨਾਮ ਤੇ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਸ਼ੀਲੂ ਦੇ ਲਈ ਪੰਜ ਸੌ ਰੁਪਇਆ ਕਿਹੜੀ ਘਲੋਟੀ ਸਾਡਾ ਵੀਰ ਬਿੱਲੇ ਪੋਜੇ ਕਰੀ ਮੜ ਜੇ। ਇਧਰ ਪਈ ਹੋਈ ਕਬੱਡੀ ਸ਼ੀਲੂ ਦੇ ਲਈ ਰਵੀ ਖੇਡ ਮੈਦਾਨ ਦੇ ਵਿੱਚ ਕੈਲਰਮ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮਲੂਕ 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 ਤੇ ਰਵੀ ਦੀ ਟੱਕਰ ਟੱਕਰ ਟੱਕਰ। ਵਾਹ ਉਹ ਸੋਹਣੇ ਰਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸਾਢੇ ਇੱਕੀ ਤੇ ਬਾਈ ਪੁਆਇੰਟ ਹੈਪੀ ਵੱਡੀ ਮੁਬਾਰਕਬਾਦ ਹੈ ਸੋਹਣੇ ਨਾਲ ਲਾਡੀ ਸਿੱਧੂ ਸਾਡਾ ਵੀਰ। ਤਕੜਾ ਮੈਚ ਦੋਨਾਂ ਟੀਮਾਂ ਦਰਮਿਆਨ।
ਆ ਕੌਡੀ ਉੱਤੇ ਖੜਕਾ ਦੜਕਾ ਹੋਊਗਾ, ਆ ਕੌਡੀ ਉੱਤੇ ਖੜਕਾ ਦੜਕਾ ਹੋਊਗਾ, ਆ ਕੌਡੀ ਉੱਤੇ ਖੜਕਾ ਦੜਕਾ ਹੋਊਗਾ। ਖੀਰਾਂ ਵਾਲੀਏ ਦੇ ਪਿੰਡੇ ਵਿੱਚੋਂ ਅੱਗ ਨਿਕਲੇ ਜਦੋਂ ਹਸਤਾ ਬੁਲਟ ਸ਼ੀਤ ਲਹਿਰ ਵਗਦੀ, ਪੋਤਾ ਤਰਸੇਮ ਦਾ ਹੈ ਯੱਪਲ ਉੱਚੇ ਵੇੜ ਦਾ, ਲਿਖੇ ਲੜਤੁੱਲਾ ਬਿੱਲਾ, ਗੱਭਰੂ ਤੇ ਕੌਡੀ ਵੀ ਦਿਆ ਲੱਗਦੀ, ਗੱਭਰੂ ਤੇ ਕੌਡੀ ਵੀ ਦਿਆ ਲੱਗਦੀ।
ਇੱਕ ਗੱਲ ਹੈ, ਬੁਲਟ ਕਬੱਡੀ ਪਾਉਣ ਦੇ ਲਈ ਚੱਲਿਆ, ਸਾਰੀ ਦੁਨੀਆ ਕਹਿੰਦੀ ਹੈ ਵੀ ਸ਼ੀਲੂ ਬੜਾ ਤਕੜਾ ਹੈ, ਪਰ ਬੁਲਟ ਕਿਹੜਾ ਘੱਟ ਹੈ, ਬੁਲਟ ਵੀ ਉਦੋਂ ਤਕੜਾ ਹੈ, ਬੁਲਟ ਵੀ ਉਦੋਂ ਤਕੜਾ ਹੈ। ਬੁਲਟ ਤੇ ਮਾਣ ਹੈ ਪੂਰੇ ਪੰਜਾਬ ਨੂੰ। ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਟੱਕਰ ਸ਼ੀਲੂ ਦੀ ਤੇ ਬੁਲਟ ਦੀ ਖੇਡ ਮੈਦਾਨ ਦੇ ਅੰਦਰ ਟੱਕਰ।
ਏ ਸ਼ੀਲੂ ਬੁਲਟ, ਸ਼ੀਲੂ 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 ਛਾ ਗਿਆ ਵਿੱਚ ਕਬੱਡੀ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਵਿੱਚ ਗਰਾਉਂਡਾ ਖੌਫ ਇਹਦਾ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਕਾ ਕਹਤਾ ਹੋਤਾ ਹੈ ਜੋ ਹੋਨੇ ਦੋ, ਮਿੰਟੂ ਬਰਾੜਾ ਸ਼ੋਰਾ ਹਰਿਆਣੇ ਕਾ।
ਨੌ ਟੱਚ ਤੇ ਪੰਜ ਜੱਫੇ। ਸੇਵਕਾ ਮਾਣੋ ਕਿਆ ਵਾਲਿਆ, ਇੱਥੇ ਘੁਮਾ ਦੇ ਕੈਮਰਾ ਹੈ। ਬੋਲੀਏ ਘਲੋਟੀ ਵਿੱਚੋਂ ਉੱਤਮ ਕੌਣ ਬਣਿਆ? ਕਿੰਨੇ ਟੱਚ ਆ ਸ਼ਿਰਿਆ? ਨੌ ਟੱਚ ਤੇ ਪੰਜ ਜੱਫੇ। ਕੌਣ ਬਣਿਆ ਜਾਫੀ? ਸ਼ੀਲੂ ਵਰਗੇ ਕੌਡੀ ਦਾ ਉੱਤਮ ਜਾਫੀ ਬਣ ਗਿਆ। ਤਾੜੀਆਂ ਲਾ ਲਓ ਜ਼ੋਰਦਾਰ। ਸ਼ੀਲੂ ਛਾ ਗਿਆ ਵਿੱਚ ਕਬੱਡੀ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਵਿੱਚ ਗਰਾਉਂਡਾ ਖੌਫ ਇਹਦਾ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਕਾ, कहता होता है जो होने दो, कहता होता है जो होने दो। ਰੇਡਰ ਕਿਹੜਾ ਬਣਿਆ ਹੈ ਪਿੰਡ ਘਲੋਟੀ ਦੇ ਕਬੱਡੀ ਕੱਪ ਦੇ ਵਿੱਚੋਂ? ਚੌਦਾਂ ਕਬੱਡੀਆਂ ਤੇ ਗਿਆਰਾਂ ਨੰਬਰ। ਖੀਰਾਂ ਵਾਲੀਏ ਹਰਮਨ ਨੂੰ ਤੇ ਅੜੀਏ ਦੁੱਗ ਦੁੱਗ ਕਹਿੰਦੇ, ਘਲੋਟੀ ਦੇ ਕੱਪ ਦੇ ਉੱਤੇ ਅੱਜ ਵੇਖ ਲੜਕਰੇ ਪੈਂਦੇ। ਕੈਲਮ ਦੇ ਰਵੀ ਨੇ ਵੀ ਚੌਦਾਂ ਹੀ ਕੌਡੀਆਂ ਪਾਈਆਂ ਸੀਗੀਆਂ, ਪਰ ਉਹਦੇ ਚਾਰ ਜੱਫੇ ਸੀਗੇ ਉਹਨੂੰ ਤੇ ਉਹਦੇ ਦਸ ਨੰਬਰ ਲਏ ਸੀਗੇ। ਇਸ ਕਰਕੇ ਚੌਦਾਂ ਕਬੱਡੀਆਂ ਤੇ ਗਿਆਰਾਂ ਨੰਬਰ, ਖੀਰਾਂ ਵਾਲੀਆ ਬੁਲਟ ਆਦੇ ਕੌਡੀ ਕੱਪ ਤੋਂ ਬੁਲਟ ਜਿੱਤ ਗਿਆ। ਖੀਰਾਂ ਵਾਲੀਆ ਬੁਲਟ ਅੱਜ ਬੁਲਟ ਜਿੱਤ ਗਿਆ।